ਦੁਨੀਆ ਬੜੀ ਤੇਜ਼ੀ ਦੇ ਨਾਲ ਬਦਲ ਰਹੀ ਆ। ਇਸ ਬਦਲਦੀ ਹੋਈ ਦੁਨੀਆ ਦੇ ਵਿੱਚ ਜੇ ਅਸੀਂ ਆਪਣੇ ਆਪ ਨੂੰ ਨਹੀਂ ਬਦਲਿਆ ਤਾਂ ਸਮਾਂ ਸਾਨੂੰ ਬਦਲ ਦੂਗਾ। ਅੱਜ ਤੋਂ ਕੁਝ ਕੁ ਸਾਲ ਪਹਿਲਾਂ ਇੰਟਰਨੈਟ ਦਾ ਦੌਰ ਆਇਆ ਤੇ ਇਸ ਦੌਰ ਦੇ ਵਿੱਚ ਬੜਾ ਕੁਝ ਪੰਜ ਸੱਤ ਸਾਲ ਦੇ ਵਿੱਚ ਚੇਂਜ ਹੋ ਗਿਆ, ਪਰ ਹੁਣ ਇੰਟਰਨੈਟ ਤੋਂ ਵੀ ਅੱਗੇ ਦਾ ਬੜਾ ਕੁਝ ਆਪਣੇ ਸਾਹਮਣੇ ਆ ਰਿਹਾ। ਪਿਛਲੇ ਦਿਨੀ ਮੈਂ ਇੱਕ ਕਿਤਾਬ ਪੜ੍ਹ ਰਿਹਾ ਸੀ। ਇਹ ਕਿਤਾਬ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਉੱਪਰ ਆ, A I for everyone, ਕਿ ਜਿਹੜੀ A I ਆ ਇਹ ਹਰ ਇੱਕ ਚੀਜ਼ ਦੇ ਵਿੱਚ ਹੋਊਗੀ। A I ਯਾਨੀ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ। ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹਨੇ ਆਉਣ ਵਾਲੇ ਦਿਨਾਂ ਦੇ ਵਿੱਚ ਬੜਾ ਕੁਝ ਚੇਂਜ ਕਰ ਦੇਣਾ, ਦਿਨਾਂ ਦੇ ਵਿੱਚ ਕਹਿ ਲਓ, ਸਾਲਾਂ ਦੇ ਵਿੱਚ ਕਹਿ ਲਓ, ਮਿੰਟਾਂ ਦੇ ਵਿੱਚ ਕਹਿ ਲਓ। ਪਰ ਸਾਡੇ ਇੱਥੇ ਇੰਸਟਾਗ੍ਰਾਮ ਦੇ ਉੱਪਰ ਨੱਚਣ ਵਾਲੀ ਕੌਮ ਨੂੰ ਜਾਂ ਸਾਨੂੰ ਲੋਕਾਂ ਨੂੰ ਫਿਲਹਾਲ ਇਹਨਾਂ ਗੱਲਾਂ ਬਾਰੇ ਹੁਣ ਤੱਕ ਨਹੀਂ ਕੋਈ ਪਤਾ ਹੈਗਾ ਕਿ ਦੁਨੀਆ ਕਿੱਡੇ ਵੱਡੇ ਪੱਧਰ ਦੇ ਉੱਪਰ ਚੇਂਜ ਹੋ ਰਹੀ ਆ। ਆਰਟੀਫਿਸ਼ੀਅਲ ਇੰਟੈਲੀਜੈਂਸ ਤੁਸੀਂ ਮਤਲਬ ਵੀ ਦੇਖੋ ਕਿ ਅਲੱਗ-ਅਲੱਗ ਧਾਰਨਾਵਾਂ ਨੇ ਤੇ ਅਲੱਗ-ਅਲੱਗ ਲੌਜਿਕ ਵੀ ਹੈਗੇ ਨੇ, ਜਿਹਦੇ ਤੇ ਆਪਾਂ ਸਮੇਂ-ਸਮੇਂ ਤੇ ਗੱਲ ਕਰਦੇ ਰਹਾਂਗੇ। ਪਰ ਜਿਸ ਸਮੇਂ ਦੇ ਨਾਲ ਅੱਜ ਦੁਨੀਆ ਬਦਲ ਰਹੀ ਆ, ਜਿਸ ਹਿਸਾਬ ਦੇ ਨਾਲ ਲੋਕ ਇਸ ਸੰਸਾਰ ਦੇ ਵਿੱਚ ਅੱਗੇ ਵਧ ਰਹੇ ਨੇ, ਉੱਥੇ ਹੀ ਆਪਾਂ ਦੇਖ ਰਹੇ ਹਾਂ ਕਿ ਜਿਹੜਾ ਆਪਣਾ ਯੂਥ ਹੈ ਇਹ ਸਿਰਫ ਤੇ ਸਿਰਫ ਇੰਸਟਾਗ੍ਰਾਮ ਦੇ ਉੱਪਰ ਰੀਲਾਂ ਬਣਾਉਣ ਤੱਕ ਸੀਮਿਤ ਹੈ। ਪਿਛਲੇ ਦਿਨੀ ਉਹ ਜਿਹੜੀ ਇੰਸਟਾਗ੍ਰਾਮ ਦੇ ਉੱਪਰ ਵੀ ਸੀ ਇੱਕ ਕਮਲ ਕੌਰ ਭਾਬੀ ਕੰਚਨ ਕੁਮਾਰੀ, ਉਹਦਾ ਵੀ ਕਤਲ ਹੋ ਗਿਆ। ਮਹਿਰੋਂ ਸੀ ਜਿਹੜਾ ਉਹ ਨਿਹੰਗ ਸਿੰਘ, ਉਹ ਹੁਣ ਤੱਕ ਫਰਾਰ ਹੈ। ਮਤਲਬ ਕਿ ਇੱਕ ਪਾਸੇ ਤਾਂ ਦੁਨੀਆ ਐਡੇ ਵੱਡੇ ਪੱਧਰ ਦੇ ਉੱਪਰ ਚੇਂਜ ਵੱਲ ਵਧ ਰਹੀ ਆ ਤੇ ਦੂਜੇ ਪਾਸੇ ਜਿਹੜੇ ਸਾਡੇ ਲੋਕ ਨੇ, ਸਾਡੇ ਲੋਕ ਸਿਰਫ ਤੇ ਸਿਰਫ ਇੰਸਟਾਗ੍ਰਾਮ ਦੇ ਉੱਪਰ ਰੀਲਾਂ ਬਣਾਉਣ ਤੱਕ ਸੀਮਤ ਨੇ ਤੇ ਇਹ ਕੁਛ ਸੂਟ ਵੀ ਕਰਦਾ। ਜੇਕਰ ਸਾਡੇ ਦੇਸ਼ ਦੇ ਨੌਜਵਾਨ ਰੀਲਾਂ ਤੱਕ ਹੀ ਸੀਮਿਤ ਰਹਿਣਗੇ ਤਾਂ ਸਾਡੇ ਦੇਸ਼ ਦੀ ਸਿਆਸਤ ਨੂੰ ਵੀ ਸੂਟ ਕਰਦਾ, ਸਾਡੇ ਸਿਆਸਤਦਾਨਾਂ ਨੂੰ ਵੀ ਸੂਟ ਕਰਦਾ ਕਿ ਸਿਰਫ ਤੇ ਸਿਰਫ ਆਹ ਨੱਚਣ ਗਾਉਣ ਜੋਗੇ ਰਹਿ ਜਾਣ, ਸਰਕਾਰਾਂ ਨੂੰ ਸਵਾਲ ਨਾ ਕਰ ਪਾਉਣ, ਆਪਣੇ ਹੱਕ, ਆਪਣੀ ਪੜ੍ਹਾਈ, ਆਪਣੀ ਐਜੂਕੇਸ਼ਨ ਬਾਰੇ ਸਰਕਾਰਾਂ ਨੂੰ ਇਹ ਨਾ ਪੁੱਛ ਸਕਣ। ਤੁਸੀਂ ਖੋਲ੍ਹ ਕੇ ਦੇਖ ਲਓ, ਇੰਸਟਾਗ੍ਰਾਮ ਖੋਲ੍ਹ ਕੇ ਦੇਖ ਲਓ, ਤੁਸੀਂ ਟਿਕਟੋਕ ਖੋਲ੍ਹ ਕੇ ਦੇਖ ਲਓ। ਆਪਣੇ ਤਾਂ ਫਿਲਹਾਲ ਹੁਣ ਟਿਕਟੋਕ ਬੈਨ ਹੋ ਗਈ, ਵਿਦੇਸ਼ਾਂ ਦੇ ਵਿੱਚ ਚੱਲਦੀ ਆ। ਤੁਸੀਂ ਸਨੈਪਚੈਟ ਖੋਲ੍ਹ ਕੇ ਦੇਖ ਲਓ, ਫੇਸਬੁੱਕ ਖੋਲ੍ਹ ਕੇ ਦੇਖ ਲਓ, ਤੁਸੀਂ ਯੂਟਿਊਬ ਖੋਲ੍ਹ ਕੇ ਦੇਖ ਲਓ। ਯਾਨੀ ਕਿ ਐਂ ਲੱਗਦਾ ਕਿ ਸਾਰੇ ਦਾ ਸਾਰਾ ਦੇਸ਼, ਜਾਂ ਤੁਸੀਂ ਆਪਾਂ ਦੇਸ਼ ਨੂੰ ਇੱਕ ਪਾਸੇ ਰੱਖ ਦਈਏ ਇਕੱਲੇ, ਜੇਕਰ ਆਪਾਂ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਸੂਬੇ ਦੀ, ਕਿਉਂਕਿ ਆਪਾਂ ਪੰਜਾਬ ਦੇ ਨਾਲ ਸੰਬੰਧਿਤ ਹਾਂ। ਜੇ ਤੁਸੀਂ ਇਕੱਲੇ ਪੰਜਾਬ ਦੀ ਵੀ ਗੱਲ ਕਰੋਗੇ, ਤੁਹਾਨੂੰ ਐਂ ਲੱਗੂਗਾ ਕਿ ਸਾਰਾ ਹੀ ਪੰਜਾਬ ਨੱਚ ਰਿਹਾ ਫੇਸਬੁੱਕ ਦੇ ਉੱਪਰ, ਇੰਸਟਾਗ੍ਰਾਮ ਦੇ ਉੱਪਰ, ਸਨੈਪਚੈਟ ਦੇ ਉੱਪਰ। ਜਿੱਥੇ ਇੱਕ ਪਾਸੇ ਦੁਨੀਆ ਵੱਡੇ ਬਦਲਾਅ ਵੱਲ ਵਧ ਰਹੀ ਆ, ਜਿੱਥੇ ਆਉਣ ਵਾਲੇ ਸਮੇਂ ਦੇ ਵਿੱਚ ਕਿਹਾ ਜਾ ਰਿਹਾ ਕਿ ਹਰ ਇੱਕ ਚੀਜ਼ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਜੂਗੀ, ਜੋ ਕੁਛ ਅੱਜ ਇਹ ਸਿਸਟਮ ਸਾਰਾ ਆਪਣੇ ਸਾਹਮਣੇ ਖੜਿਆ, ਇਸ ਸਾਰੇ ਸਿਸਟਮ ਨੇ ਢਹਿ ਢੇਰੀ ਹੋ ਜਾਣਾ। ਸਿਸਟਮ ਤੋਂ ਭਾਵ ਕਿ ਜਿਹੜੀਆਂ ਨੌਕਰੀਆਂ ਕਰਦੇ ਨੇ ਮਤਲਬ ਨੌਜਵਾਨ ਜਿਹੜੀਆਂ ਨੌਕਰੀ ਕਰਦੇ ਨੇ ਅਲੱਗ-ਅਲੱਗ ਫੀਲਡਾਂ ਦੇ ਵਿੱਚ, ਉਹ ਉਹਨਾਂ ਬੱਚਿਆਂ ਦੀ ਥਾਂ ਦੇ ਉੱਪਰ ਏ ਆਈ ਨੇ ਲੈ ਲੈਣੀ ਆ। ਜਿਹੜੇ ਹੋਰ ਕੰਮਕਾਜ ਨੇ, ਕੋਈ ਬੈਂਕ ਦੀ ਜੋਬ ਆ, ਕੋਈ ਡੇਟਾ ਨੂੰ ਐਨਾਲਾਈਜ਼ ਕਰਦੇ ਨੇ, ਕਿਸੇ ਵੀ ਫੀਲਡ ਦੇ ਵਿੱਚ ਕੋਈ ਜੋਬ ਹੈ, ਉਸ ਜੋਬ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਜਾਊਗੀ। ਯਾਨੀ ਕਿ ਇੱਕ ਤਾਂ ਬੇਰੁਜ਼ਗਾਰੀ ਪਹਿਲਾਂ ਹੀ ਸਿਖਰ ਦੇ ਉੱਪਰ ਹੈ, ਨੌਕਰੀਆਂ ਤਾਂ ਸਾਨੂੰ ਪਹਿਲਾਂ ਨਹੀਂ ਮਿਲਦੀਆਂ। ਨੌਕਰੀਆਂ ਇਸ ਕਰਕੇ ਸਾਨੂੰ ਨਹੀਂ ਮਿਲਦੀਆਂ, ਇਸ ਕਰਕੇ ਇਹ ਗੱਲ ਨਹੀਂ ਹੈ ਕਿ ਨੌਕਰੀਆਂ ਦੇਸ਼ ਦੇ ਵਿੱਚ ਨੌਕਰੀਆਂ ਨਹੀਂ ਹੈ, ਦੁਨੀਆ ਦੇ ਵਿੱਚ ਨੌਕਰੀ ਨਹੀਂ ਹੈ। ਨੌਕਰੀ ਕਰਨ ਦੇ ਲਈ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਕਾਬਲੀਅਤ ਚਾਹੀਦੀ ਆ, ਉਹ ਕਾਬਲੀਅਤ ਸਾਡੇ ਕੋਲ ਨਹੀਂ ਹੈ। ਰੁਜ਼ਗਾਰ ਬਥੇਰਾ, ਕੰਮ ਬਥੇਰਾ, ਜਿਹੜੀ ਚੀਜ਼ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਕਾਬਲੀਅਤ ਚਾਹੀਦੀ ਆ, ਉਹ ਕਾਬਲੀਅਤ ਸਾਡੇ ਯੂਥ ਦੇ ਵਿੱਚ ਨਹੀਂ ਹੈ। ਸਾਡੇ ਯੂਥ ਦੇ ਵਿੱਚ ਜੇਕਰ ਕੋਈ ਕਾਬਲੀਅਤ ਹੈਗੀ ਆ ਤਾਂ ਉਹ ਕਾਬਲੀਅਤ ਹੈਗੀ ਆ ਕਿ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਨੱਚਣ ਵਾਲੀਆਂ ਰੀਲਾਂ ਬਣਾਉਣੀਆਂ ਨੇ। ਏ ਆਈ ਵੱਡੇ ਪੱਧਰ ਦੇ ਉੱਪਰ ਇਸ ਮਤਲਬ ਸਿਸਟਮ ਦੇ ਵਿੱਚ ਚੇਂਜ ਲੈ ਕੇ ਆਊਗੀ ਨੌਕਰੀਆਂ ਵਾਲੇ ਪਾਸੇ, ਮਤਲਬ ਸਾਰੇ ਹਰ ਦੇਸ਼ ਦੇ ਹਰ ਇੱਕ ਫੀਲਡ ਦੇ ਵਿੱਚ ਏ ਆਈ ਨੇ ਵੱਡੀ ਇੱਕ ਚੇਂਜ ਲੈ ਕੇ ਆਉਣੀ ਹੈ। ਪਰ ਸਾਡੇ ਪੰਜਾਬੀਆਂ ਦਾ ਇੱਕ ਸੁਭਾਅ ਹੈ, ਅਸੀਂ ਚੀਜ਼ ਨੂੰ ਉਦੋਂ ਅਡੈਪਟ ਅਡੋਪਟ ਕਰਦੇ ਹਾਂ ਜਦੋਂ ਦੁਨੀਆ ਉਸ ਚੀਜ਼ ਨੂੰ ਛੱਡ ਦਿੰਦੀ ਹੈ। ਫਿਲਹਾਲ ਸਾਨੂੰ ਹੁਣ ਤੱਕ ਏ ਆਈ ਬਾਰੇ ਕੱਖ ਵੀ ਨਹੀਂ ਪਤਾ ਕਿ ਆਈ ਏ ਆਈ ਚੀਜ਼ ਕੀ ਹੈ ਅਤੇ ਕਿੱਡੇ ਵੱਡੇ ਪੱਧਰ ਦੇ ਉੱਪਰ ਸਾਡੀ ਜ਼ਿੰਦਗੀ ਦੇ ਉੱਪਰ ਇਹਨੇ ਪ੍ਰਭਾਵ ਪਾਉਣਾ। ਸਾਨੂੰ ਉਦੋਂ ਪਤਾ ਲੱਗੂਗਾ ਜਦੋਂ ਪ੍ਰਭਾਵ ਵੀ ਪੈ ਜਾਊਗਾ ਅਤੇ ਸਾਡੀ ਜ਼ਿੰਦਗੀ ਤਹਿਸ ਨਹਿਸ ਵੀ ਹੋ ਜਾਊਗੀ। ਉਦੋਂ ਅਸੀਂ ਇਸ ਵਾਲੇ ਪਾਸੇ, ਸਿੱਖਣ ਵਾਲੇ ਪਾਸੇ ਨਹੀਂ, ਉਦੋਂ ਵੀ ਇਸ ਇਸ ਚੀਜ਼ ਨੂੰ ਅਸੀਂ ਜਾਣਨ ਵਾਲੇ ਪਾਸੇ ਵਧਾਂਗੇ ਕਿ ਅਸੀਂ ਦੇਖ ਤਾਂ ਲਈਏ ਕਿ ਜਿਹੜੀ ਚੀਜ਼ਾਂ ਐਡੀ ਵੱਡੀ ਪੱਧਰ ਦੇ ਉੱਪਰ ਸੰਸਾਰ ਦੇ ਉੱਪਰ ਵਿਚਰ ਰਹੀਆਂ ਨੇ, ਕਿ ਆਖਰ ਚੀਜ਼ਾਂ ਇਹ ਹੈ ਕੀ ਨੇ। ਸੋ ਜਿਹੜਾ ਯੂਥ ਹੈ, ਇੰਸਟਾਗ੍ਰਾਮ ਵਾਲੇ ਪਾਸਿਓਂ, ਸਨੈਪਚੈਟ ਵਾਲੇ ਪਾਸਿਓਂ ਹਟ ਕੇ ਦੇਖੋ ਕਿ ਦੁਨੀਆ ਦੇ ਵਿੱਚ ਕੀ ਹੋ ਰਿਹਾ। ਜੇ ਸਿੱਖ ਨਹੀਂ ਸਕਦੇ, ਘੱਟੋ ਘੱਟ ਸਮਝਣ ਦਾ ਯਤਨ ਕਰੋ ਕਿ ਦੁਨੀਆ ਦੇ ਵਿੱਚ ਕੀ ਹੋ ਰਿਹਾ। ਜੋ ਕੁਛ ਦੁਨੀਆ ਦੇ ਵਿੱਚ ਹੋ ਰਿਹਾ, ਉਹਦਾ ਸਾਡੀ ਜ਼ਿੰਦਗੀ ਦੇ ਉੱਪਰ ਜਿਹੜੇ ਪ੍ਰਭਾਵ ਨੇ, ਫੈਸਲਿਆਂ ਦੇ ਕੀ ਪ੍ਰਭਾਵ ਰਹਿਣਗੇ।